ਸੇਖੋਂ ਸਾਹਿਬ, ਮੈਂ ਜਾਣੀ ਜੇ ਜੇ ਕਿਸੇ ਵੱਡੇ ਸਾਹਿਤਕਾਰ ਦੇ ਨਾਲ ਮੇਰੀ ਬਹੁਤ ਗੁਫ਼ਤਗੂ ਰਹੀ ਆ, ਗੱਲਬਾਤ ਰਹੀ, ਤਾਂ ਸੇਖੋਂ ਸਾਹਿਬ ਹੀ ਆ। ਉਹ ਤੋਂ ਬਾਅਦ ਮੈਂ ਆਪਣੇ ਸਮਕਾਲੀਆਂ ਨੂੰ ਹੀ ਮਿਲਦਾ ਰਿਹਾ ਜ਼ਿਆਦਾ। ਅਤੇ ਸੇਖੋਂ ਸਾਹਿਬ ਨੂੰ ਮੈਂ ਇੱਕ ਉਹ ਬਹੁਤ ਹੀ ਵੱਡੇ ਮਨ ਵਾਲੇ ਵਿਅਕਤੀ ਸੀ ਔਰ ਬਹੁਤ ਤੀਖਣ ਬੁੱਧੀ ਅਤੇ ਬਹੁਤ ਯਾਦਾਸ਼ਤ ਵਾਲੇ ਅਤੇ ਬੜੇ ਭਾਵੁਕ ਹਿਰਦੇ ਵਾਲੇ ਸ਼ਖਸ ਸੀ। ਅਤੇ ਜਿਸ ਦਿਨ ਉਹਨਾਂ ਦੀ ਉਹਨਾਂ ਦਾ ਦੇਹਾਂਤ ਹੋਇਆ ਤਾਂ ਮੈਂ ਲਿਖਿਆ ਸੀ ਕਿ ਮੈਂ ਇੱਕ ਛੋਟਾ ਜਿਹਾ ਪੀਸ ਜਿਹੜਾ ਪੋਇਟਰੀ ਵਾਂਗ ਲਿਖਿਆ ਕਿ ਸੱਤ ਸੱਤ ਅਕਤੂਬਰ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਮੇਰੇ ਘਰ ਤੋਂ ਅੱਠ ਮੀਲ ਦੀ ਦੂਰੀ 'ਤੇ ਇੱਕ ਗਰਜਦਾ, ਸ਼ੂਕਦਾ, ਸਿਸਕਦਾ ਸਮੁੰਦਰ ਹੁੰਦਾ ਸੀ। ਕਿ ਮੈਂ ਉਹਨਾਂ ਨੂੰ ਸਮੁੰਦਰ ਵਾਂਗ ਦੇਖਿਆ ਕਿ ਮੈਂ ਕਿਹਾ ਇੱਕ ਕੰਢੇ 'ਤੇ ਸਿੱਖ ਰਾਜ ਦੀਆਂ ਛਾਵਾਂ ਸੀ ਉਹਨਾਂ ਉਸ ਸਮੁੰਦਰ ਦੇ, ਇੱਕ ਕੰਢੇ 'ਤੇ ਉਹਨਾਂ ਦੀ ਜਿਹੜੀ ਅੰਗਰੇਜ਼ ਪ੍ਰੇਮਿਕਾ ਸੀ ਹੈਲਮੀ, ਉਹਦਾ ਬੁੱਤ ਸੀ, ਇੱਕ ਪਾਸੇ ਉਹਨਾਂ ਦੇ ਪੋਤੇ, ਨੰਨ੍ਹੇ ਪੋਤੇ ਦੀਆਂ ਪੈੜਾਂ ਸੀ ਜਿਹਨੂੰ ਉਹ ਬਹੁਤ ਪਿਆਰ ਕਰਦੇ ਸੀ। ਤੋ ਅਸੀਂ ਹ ਬਹੁਤ ਵਾਰ ਉਹਨਾਂ ਨਾਲ ਗੱਲਾਂ ਕਰਦੇ ਅਤੇ ਉਹਦੀ ਸਿਆਣਪ ਤਾਂ ਸੀ ਸੀ ਸਾਡੇ ਸਵਾਲ ਜਾਣੀ ਬੜੇ ਔਖੇ ਵੀ ਹੁੰਦੇ, ਬਹੁਤ ਨਿੱਜੀ ਵੀ ਹੁੰਦੇ, ਅਤੇ ਉਹ ਇੰਨੇ ਜਾਣੀ ਪਾਰਦਰਸ਼ੀ ਇੰਨੇ ਸੀਗੇ ਕਿ ਉਹਨਾਂ ਕੋਈ ਗੱਲ ਕਦੀ ਲੁਕਾਈ ਨਹੀਂ ਸੀ। ਉਹਨਾਂ ਦੀ ਜੀਵਨ ਕਥਾ ਵੀ ਪੜ੍ਹੋ, ਤੁਸੀਂ ਦੇਖੋਗੇ ਵੀ ਉਹ ਆਪਣੇ ਔਗਣਾਂ ਨੂੰ ਵੀ ਕਿਸੇ ਕਿਸ ਕੋਈ ਜੀਵਨ ਕਥਾ ਇਹੋ ਜਿਹੀ ਨਹੀਂ ਹੈਗੀ ਸਵੈ ਜੀਵਨੀ ਜਿਸ ਇੰਨੇ ਸੱਚ ਆਪਣੇ ਬਾਰੇ ਬੋਲੇ ਬੋਲੇ ਗਏ ਹੋਣ। ਜਾਣੀ ਤੁਸੀਂ ਮਹਾਤਮਾ ਗਾਂਧੀ ਕਹਿ ਸਕਦੇ ਹੋ, ਲੇਕਿਨ ਸੇਖੋਂ ਸਾਹਿਬ ਨੇ ਵੀ ਕੁਛ ਘੱਟ ਨਹੀਂ ਕੀਤੀ। ਬਹੁਤ ਯਾਨੀ ਤੁਸੀਂ ਹੈਰਾਨ ਹੋਏ ਨੇ ਵੀ ਇੰਨਾ ਸੱਚ ਆਪਣੇ ਬਾਰੇ ਬੰਦਾ ਬੋਲ ਸਕਦਾ। ਅਤੇ ਮੈਂ ਲਿਖਿਆ ਸੀ ਵੀ ਹਾਂ ਡੂੰਘਾ ਸ਼ੂਕ ਦਾ ਦਰਿਆ, ਪਰ ਇਸ ਅਦਾਲਤ ਵਿੱਚ ਵਗਾਂ ਮੈਂ ਪੇਤਲਾ ਇੰਨਾ ਕਿ ਮੇਰੀ ਰੇਤ ਦਿਸੇ। ਵੀ ਬੜੇ ਡੂੰਘੇ ਸ਼ੂਕ ਦੇ ਦਰਿਆ ਸੀ, ਪਰ ਉਹ ਆਪਣੀ ਰੇਤ ਵੀ ਥ- ਥੱਲੇ ਮੇਰੇ ਰੇਤ ਵੀ ਦਿਖਾ ਦਿੰਦੇ ਸੀ। ਜਾਂ ਮੈਂ ਕਿਹਾ ਸੀ ਮੈਂ ਆਪਣੀ ਰਾਤ ਨੂੰ ਪਾਵਾਂ ਖਿਲਾਰ ਕੇ ਧੁੱਪੇ, ਕੁਛ ਇਸ ਤਰ੍ਹਾਂ ਕਿ ਮੇਰੇ ਸੁਪਨਿਆਂ ਦਾ ਭੇਤ ਦਿਸੇ, ਕਿ ਇੰਨੇ ਉਹ ਪਾਰਦਰਸ਼ੀ ਸੀ। ਤੋ ਇੱਕ ਵਾਰੀ ਮੈਂ ਮੈਂ ਕਿਹਾ ਦਾਖੇ ਗਿਆ ਤਾਂ ਮੈਂ ਕਿਹਾ ਤੁਸੀਂ ਤੁਸੀਂ ਜਾਣੀ ਗੁਰਬਾਣੀ ਬਾਰੇ ਆਰਟੀਕਲ 'ਤੇ ਲਿਖੇ ਆ, ਪਰ ਤੁਸੀਂ ਸੱਚੀ ਕਦੀ ਪਾਠ ਕਰਨ ਵਾਂਗ ਪਾਠ ਕੀਤਾ? ਅਤੇ ਮੈਨੂੰ ਕਹਿੰਦੇ ਵੀ ਇੱਕ ਵਾਰੀ ਕੀਤਾ, ਵੀ ਕਾਕੂ ਬਾਰੇ ਸੋਚ ਕੇ, ਆਪਣੇ ਬੇਟੇ ਬਾਰੇ, ਵੀ ਵੀ ਉਹ ਉਦੋਂ ਕੁਛ ਕੰਮ ਨਹੀਂ ਕਰਦਾ ਸੀ ਜਾਂ ਉਹਦਾ ਅਜੇ ਵਿਆਹ ਵੀ ਨਹੀਂ ਹੋਇਆ ਸੀ। ਕਹਿੰਦੇ ਕਾਕੂ ਬਾਰੇ ਸੋਚ ਕੇ ਮੈਂ ਇੱਕ ਦੋ ਵਾਰੀ ਇੱਦਾਂ ਪਾਠ ਕੀਤਾ। ਕਿ ਉਹਨਾਂ ਦੇ ਹਿਰਦੇ 'ਚ ਇਹ ਵੀ ਕਿ ਮੇਰੇ ਮੇਰੇ ਹਿਰਦੇ 'ਚ ਵੀ ਕਿਤੇ ਵੀ ਇੱਕ ਗੱਲ ਹੈ ਜਿਹੜੀ ਉਹ ਚਾਹੁੰਦੇ ਸੀ ਕਿ ਨਾ ਹੋਵੇ ਅਤੇ ਪਰ ਉਹ ਮੇਰੇ ਦਿਲ 'ਚ ਹੈ। ਇਸ ਤਰ੍ਹਾਂ ਹੀ ਜਵੱਦੀ ਟਕਸਾਲ ਵੇਲੇ ਉਹਨਾਂ ਨੇ ਇਕੱਤੀ ਰਾਗਾਂ ਦਾ ਕੀਰਤਨ ਸੀਗਾ, ਅਮਰਜੀਤ ਹੋਣੀ ਵੀ ਉਦੋਂ, ਅਮਰਜੀਤ ਗਰੇਵਾਲ ਸੀਗੇ ਉਹਦੇ, ਅਤੇ ਸੇਖੋਂ ਸਾਹਿਬ ਵੀ ਉੱਥੇ ਪਹੁੰਚੇ। ਅਤੇ ਹੁਣ ਇੱਕ ਬੰਦਾ ਪੁੱਛਦਾ, ਤੁਸੀਂ ਸੇਖੋਂ ਸਾਹਿਬ ਤੁਸੀਂ ਤਾਂ ਨਾਸਤਿਕ ਆ, ਤੁਸੀਂ ਇੱਥੇ ਕੀ ਕੀ ਕਰਦੇ ਆ? ਉਹ ਕਹਿੰਦੇ ਜਿਹੜਾ ਨਿਰਗੁਣ ਬ੍ਰਹਮ ਨਾ ਉਹ ਲਗਭਗ ਨਾਸਤਿਕ ਵਾਲੀ ਗੱਲ ਹੀ ਆ। ਉਹਨਾਂ ਜਾਣੀ ਉੱਥੇ ਇਸ ਗੱਲ ਦਾ ਉਹਨਾਂ ਨੇ ਇਹੋ ਜਵਾਬ ਦਿੱਤਾ। ਸੋ ਜਾਣੀ ਉਹ ਉਸ ਸ਼ਖਸ, ਬਾਕੀ ਜਿਹੜੀ ਜਿੱਥੇ ਤੱਕ ਉਹਨਾਂ ਦੀ ਸਿੱਖੀ ਸਪਿਰਿਟ ਦਾ ਜਾਂ ਸਿੱਖਾਂ ਬਾਰੇ ਸੋਚ ਦਾ ਸਵਾਲ ਹੈ, ਉਹ ਸਿਰਫ ਇਸ ਮੌਕੇ ਨਹੀਂ। ਤੁਸੀਂ ਮੋਇਆਂ ਸਾਰ ਨਾ ਕਾਈ ਉਹਨਾਂ ਦਾ ਨਾਟਕ ਪੜ੍ਹੋ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਨਾ ਸ਼ੁਰੂ ਹੁੰਦਾ, ਜਦੋਂ ਉਹਨਾਂ ਦੀ ਸਮਝੋ ਅਰਥੀ ਜਾ ਰਹੀ, ਉਹ ਤੋਂ ਅੱਗੇ ਉਹ ਤੋਂ ਅੱਗੇ ਕੀ ਹੋਇਆ, ਦਲੀਪ ਸਿੰਘ ਨੇ ਕੀ ਲਿਖਿਆ, ਸਿੱਖਾਂ ਨੇ ਕੀ ਲਿਖਿਆ, ਬਹੁਤ ਬਹੁਤ ਹੀ ਸ਼ਾਨਦਾਰ ਉਹਨਾਂ ਦਾ ਨਾਟਕ ਹੈ ਮੋਇਆ ਮੋਇਆਂ ਸਾਰ ਨਾ ਕਾਈ, ਦਲੀਪ ਸਿੰਘ ਬਾਬਤ ਹੈ।
ਦਲੀਪ ਸਿੰਘ
ਔਰ ਇੱਕ ਇੱਕ ਹੈ ਕਿ ਬੇੜਾ ਬੰਨ੍ਹ ਨਾ ਸਕਿਓ ਵੀ ਸ਼ਾਇਦ ਉਹ ਉਸ ਤੋਂ, ਜਾਣੀ ਉਹਨਾਂ ਦੇ ਦੋ ਨਾਟਕ ਨੇ ਜਿਹੜੇ ਉਸ ਵੇਲੇ ਦੇ ਬਾਰੇ ਲਿਖੇ ਹੋਏ, ਬੜੀ ਜਾਣੀ ਇਹ ਉਹ ਉਹਨਾਂ ਦਾ ਸਰੋਕਾਰ ਹਮੇਸ਼ਾ ਰਿਹਾ ਕਿ ਆਪਣੀ ਆਪਣੇ ਭਾਈਚਾਰੇ ਨਾਲ, ਆਪਣੀ ਕੌਮ ਨਾਲ, ਆਪਣੇ ਜਾਣੀ ਧਰਮ ਨਾਲ ਉਹ ਬਹੁਤ ਗਹਿਰਾ ਸਰੋਕਾਰ ਉਹਨਾਂ ਦੇ ਮਨ 'ਚ ਰਿਹਾ।
ਉਸ ਤੋਂ ਪਹਿਲਾਂ।
ਅਤੇ ਮੈਂ ਇਸ ਕਿਤਾਬ ਨੂੰ ਜਦੋਂ ਪੜ੍ਹ ਰਿਹਾ ਸੀ ਤਾਂ ਮੈਨੂੰ ਜਾਣੀ ਉਹ ਗੁਰੂ ਨਾਨਕ ਸਾਹਿਬ ਦਾ ਦੀ ਬਾਣੀ 'ਚੋਂ ਹੈ ਕਿ ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹੈ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਹੇ। ਤੋ ਮੈਨੂੰ ਲੱਗਦਾ ਕੁਛ ਜਿੱਦਾਂ ਹੀ ਬੇਸ਼ੱਕ ਉਹਨਾਂ ਦੀ ਕਰਕ ਬਹੁਤ, ਉਹਨਾਂ ਦੀ ਕਰਕ ਨਾਲ ਸਾਡੀ ਕਰਕ ਬਹੁਤ ਛੋਟੀ ਆ, ਲੇਕਿਨ ਐਂ ਲੱਗਦਾ ਕਿ ਪੰਜਾਬ ਦੇ ਸੀਨੇ 'ਚ ਇੱਕ ਦਰਦ ਹੈ। ਇਹ ਸਾਰੇ ਅਸੀਂ ਮਹਿਸੂਸ ਕਰਦੇ ਕਿ ਕਰਕ ਹੈ ਜਿਹਨੂੰ ਅਸੀਂ ਸਾਰੇ ਵੈਦ ਵਾਂਗ ਨਬਜ਼ ਫੜ ਕੇ ਉਹਦੀ ਟੋਲਣ ਦੀ ਕੋਸ਼ਿਸ਼ ਕਰਦੇ ਕਿ ਕੀ ਵੀ ਪੰਜਾਬ ਤੈਨੂੰ ਹੋਇਆ ਕੀ। ਤੋ ਇੱਦਾਂ ਹੀ ਸੇਖੋਂ ਸਾਹਿਬ ਵੀ ਉਹਦੀ ਜਾਣੀ ਜਿਸ ਤਰ੍ਹਾਂ ਉਹ ਇਹ ਸਾਰੇ ਕੁਝ ਨੂੰ ਦੇਖਦੇ ਆ ਤਾਂ ਇਹਦੇ ਵਿੱਚ ਉਹ ਜਾਣੀ ਉਹ ਸਾਰੀ ਚੀਜ਼ ਦਾ ਸਾਰੀ ਚੀਜ਼ ਦਾ ਡਾਇਗਨੋਸਿਸ ਕਰਨ ਦੀ ਕੋਸ਼ਿਸ਼ ਕਰਦੇ ਕਿ ਆਖਰ ਕੀ ਆ ਅਤੇ ਕੀ ਹੋਊਗਾ। ਸੋ ਜਿਵੇਂ ਉਹਨਾਂ ਨੇ ਤਿੰਨ ਚਾਰ ਧਿਰਾਂ ਬਣਾਈਆਂ ਕਿ ਇੱਕ ਸਿੱਖ ਧਿਰ ਹੈ, ਇੱਕ ਜਿਵੇਂ ਤਾਨਾਸ਼ਾਹੀ ਕੇਂਦਰ ਹੈ, ਇੱਕ ਧਿਰ ਬਹੁ ਗਿਣਤੀ ਆ, ਇੱਕ ਪੰਜਾਬ ਦਾ ਹਿੰਦੂ ਵੀ ਆ। ਸੋ ਉਹ ਜਾਣੀ ਉਹਨਾਂ ਦੀ ਆ ਕਿ ਸਿੱਖ ਮਨ ਦੀ ਪੀੜ ਇਹ ਵੀ ਆ ਕਿ ਇੱਕ ਤਾਂ ਸਾਨੂੰ ਜਿਸ ਤਰ੍ਹਾਂ ਜੋ ਸਾਨਾ ਉਸ ਵੱਡੇ ਲੈਵਲ 'ਤੇ ਹੋ ਰਿਹਾ, ਇੱਕ ਇਹ ਆ ਕਿ ਅਸੀਂ ਇੱਥੇ ਵੀ ਇੱਕ ਸਾਨੂੰ ਵਿੱਥ ਮਹਿਸੂਸ ਕਰਦੇ ਕਿ ਜਿਹੜੀ ਸਿੱਖ ਮਨ ਦੀ ਪੀੜ ਆ ਕਿ ਜਿਵੇਂ ਕਈ ਵਾਰ ਸਾਡੇ ਸਾਡੇ ਨਾਇਕ ਹੀ ਵੱਖਰੇ ਹੁੰਦੇ, ਜੋ ਜੋ ਸਾਡਾ ਨਾਇਕ ਹੁੰਦਾ ਉਹਨਾਂ ਦਾ ਖਲ ਖਲਨਾਇਕ ਹੁੰਦਾ। ਕਿ ਇੱਕ ਇਹ ਜਿਹੜੀ ਇਹ ਪੀੜ ਵੀ ਹੈ ਕਿ ਪੰਜਾਬ ਜਿਹੜਾ ਉਹ ਉਹਦੀ ਜਿਹੜੀ ਜਿਹੜੀ ਗੁੰਝਲ ਫਿਰ ਕਾਮਰੇਡ ਨੇ, ਉਹ ਕਹਿੰਦੇ ਵੀ ਕਾਮਰੇਡਾਂ ਦੇ ਮਨ 'ਚ ਇੱਕ ਅੜਾਉਣੀ ਆ ਕਿ ਜਿਹੜੀ ਕਿ ਜੇ ਅਸੀਂ ਇਹਨਾਂ ਨਾਲ ਰਲੇ ਤਾਂ ਉਹਨਾਂ ਕਹਿਣਾ ਵੀ ਇਹ ਸਿੱਖ ਮੂਲਵਾਦੀਆਂ ਨਾਲ ਰਲ ਗਏ।
ਜੇ ਉੱਧਰ ਗੱਲ ਕੀਤੀ ਤਾਂ ਉਹਨਾਂ ਕਹਿਣਗੇ ਉੱਧਰ ਰਲ ਗਏ। ਅਤੇ ਉਹਨਾਂ ਕਿਹਾ ਵੀ ਇਸ ਅੜਾਉਣੀ 'ਚੋਂ ਨਿਕਲਣ ਦਾ ਤਰੀਕਾ ਇਹੀ ਆ ਕਿ ਕਾਮਰੇਡਾਂ ਨੂੰ ਪੰਜਾਬ ਦੀਆਂ ਜਾਇਜ਼ ਜਿਹੜੀਆਂ ਮੰਗਾਂ ਨੇ ਨਾ, ਉਹਨਾਂ 'ਤੇ ਡਟ ਕੇ ਲੜਨਾ ਚਾਹੀਦਾ। ਵੀ ਆਪਣੇ ਤੌਰ 'ਤੇ ਇਸ ਵੀ ਇਹ ਜਿਹੜੀਆਂ ਇਹ ਪੰਜਾਬ ਦੀਆਂ ਮੰਗਾਂ ਜਾਂ ਜਾਂ ਕੌਮ ਦੀਆਂ ਮੰਗਾਂ ਨੇ, ਇਹਨਾਂ ਦੇ ਨਾਲ ਡਟ ਕੇ ਖੜੋ ਤੁਸੀਂ, ਯਾਨੀ ਤੁਸੀਂ ਧਿਰ ਨਾ ਬਣੋ ਇਹ ਜਾਂ ਉਹ ਦੋ ਧਿਰ ਨਾ। ਪਰ ਪਰ ਇੱਕ ਜਗ੍ਹਾ ਉਹ ਇੱਕ ਹੋਰ ਬਹੁਤ ਯਾਨੀ ਵੱਡੀ ਗੁੰਝਲ ਦੀ ਗੱਲ ਕਰਦੇ ਆ, ਜਿਹ 'ਚ ਮੈਂ ਉਹਨਾਂ ਦੀ ਉਹਨਾਂ ਦੀ ਕਿਤਾਬ 'ਚੋਂ ਹੀ ਇੱਕ ਇੱਕ ਪੀਸ ਆ। ਉਹ ਕਹਿੰਦਾ ਕਿ ਜੇ ਕਮਿਊਨਿਸਟ ਪੰਜਾਬ ਦੇ ਸਿੱਖ ਧਾਰਮਿਕ ਮੂਲਵਾਦੀਆਂ ਨਾਲ ਕੇਂਦਰ ਵਿਰੋਧੀ ਸੰਘਰਸ਼ ਵਿੱਚ ਮਿਲ ਜਾਏ ਤਾਂ ਕਿਸੇ ਤਰ੍ਹਾਂ ਪੰਜਾਬ ਭਾਰਤੀ ਸੰਘ ਤੋਂ ਵੱਖ ਹੋ ਜਾਵੇ। ਕਿ ਉਹ ਕਹਿੰਦੇ ਕਿ ਜੇ ਇੱਦਾਂ ਹੋਵੇ, ਮੰਨ ਲਓ ਕਿ ਇਹ ਹੋਇਆ, ਤਾਂ ਫੌਰੀ ਪਰਿਣਾਮ ਸਿੱਖ ਮੂਲਵਾਦ ਦੀ ਚੜ੍ਹਤ ਹੋਵੇਗਾ। ਕਿ ਉਹ ਕਾਮਰੇਡਾਂ ਦੀ ਇੱਕ ਹੋਰ ਜਿਹੜੀ ਗੁੰਝਲ ਨੂੰ ਕਹਿੰਦੇ ਆ ਕਿ ਪਰਿਣਾਮ ਵਿੱਚ ਸਿੱਖ ਮੂਲਵਾਦ ਦੀ ਚੜ੍ਹਤ ਹੋਵੇਗਾ। ਅਤੇ ਫਿਰ ਉਹ ਮਿਸਾਲ ਦਿੰਦੇ ਆ ਕਿ ਵੀ ਈਰਾਨ 'ਚ ਕੀ ਹੋਇਆ ਕਿ ਵੀ ਉਹ ਪਹਿਲਵੀ ਸਮਰਾਟ ਵਿਰੁੱਧ ਨਾ ਕੇਵਲ ਉੱਥੋਂ ਦੇ ਕਮਿਊਨਿਸਟ ਅਤੇ ਹੋਰ ਲੋਕਤੰਤਰ ਭਾਗ ਲੜਦੇ ਸਨ, ਸਗੋਂ ਕੱਟੜ ਧਰਮੀ ਦੇ ਮੂਲਵਾਦੀ ਮੁਸਲਮਾਨ ਵੀ ਇਸ ਸੰਘਰਸ਼ ਵਿੱਚ ਅੱਗੇ ਸਨ। ਅੰਤ ਜਦੋਂ ਪਹਿਲਵੀ ਸਮਰਾਟ ਨੂੰ ਈਰਾਨ ਛੱਡਣਾ ਪਿਆ ਤਾਂ ਰਾਜਸੀ ਸ਼ਕਤੀ ਕਮਿਊਨਿਸਟਾਂ ਦੇ ਹੱਥਾਂ ਵਿੱਚ ਨਹੀਂ ਆਈ, ਧਾਰਮਿਕ ਮੂਲਵਾਦੀ ਆਇਤੁੱਲਾ ਖੁਮੈਨੀ ਦੇ ਹੱਥਾਂ ਹੱਥਾਂ ਵਿੱਚ ਆ ਗਈ। ਕਿ ਉਹ ਉਹਨਾਂ ਦੇ ਜਿਹੜੇ ਜਾਣੀ ਸੇਖੋਂ ਸਾਹਿਬ ਦਾ ਜਿਹੜਾ ਮਾਈਂਡ ਆ ਉਹ ਕਿੱਥੇ ਕਿੱਥੇ ਫਿਰ ਰਿਹਾ, ਉਹਦੀ ਵਿਸ਼ਾਲਤਾ ਜਿਹੜੀ ਆ ਉਹ ਦੇਖਣ ਵਾਲੀ। ਪਰ ਜਿੱਥੋਂ ਤੱਕ ਸਿੱਖ ਜਿੱਥੋਂ ਤੱਕ ਸਿੱਖ ਮਨ ਦੀ ਪੀੜ ਦਾ ਤਾਲੁਕ ਹੈ, ਉਹ ਕਦੀ ਉਹਨੂੰ ਰੋਗ ਵੀ ਕਹਿੰਦੇ ਆ, ਉਹਨੂੰ ਕਦੀ ਕਦੀ ਉਹ ਜੱਟ ਸਿੱਖ ਦੀ ਹਉਮੈ ਤੱਕ ਵੀ ਰਿਡਿਊਸ ਕਰਦੇ ਆ। ਕਿ ਜੋ ਕਹਿੰਦੇ ਵੀ ਜਿਵੇਂ ਮਹਾਰਾਜ ਅਸੀਂ ਰਾਜ ਕੀਤਾ, ਪਰ ਰਾਜ ਉਸ ਰਾਜ ਤੋਂ ਕਰਨ ਤੋਂ ਬਾਅਦ ਜਦੋਂ ਮਤਲਬ ਜੇ ਤੁਹਾਨੂੰ ਪੂਰਾ ਵੀ ਉਹ ਤੁਹਾਨੂੰ ਰਾਜ ਮਿਲ ਜਾਂਦਾ ਅੰਗਰੇਜ਼, ਅਤੇ ਫਿਰ ਉਹ ਤੋਂ ਬਾਅਦ ਆ ਗਈ ਸੀ ਡੈਮੋਕ੍ਰੇਸੀ, ਫਿਰ ਵੋਟਾਂ ਦੇ ਫੈਸਲੇ ਹੋਣੇ ਸੀਗੇ ਕਿ ਤੁਹਾਡੀਆਂ ਵੋਟਾਂ ਕਿੰਨਾ ਨੇ, ਕਿ ਪੂਰੇ ਦਾ ਪੂਰਾ ਸਮਾਂ ਚੇਂਜ ਹੋ ਗਿਆ, ਕਿ ਉਦੋਂ ਫਾਰਮ ਆਫ ਗੌਰਮੈਂਟ ਬਦਲ ਗਿਆ। ਸੋ ਉਹ ਸਿੱਖ ਮਨ ਦੀ ਜਿਹੜੀ ਉਸ ਪੀੜ ਨੂੰ ਭਾਈ ਵੀਰ ਸਿੰਘ ਰਾਣਾ ਸੂਰਤ ਸਿੰਘ ਵਿੱਚ ਅਧਿਆਤਮਿਕ ਤਰੀਕੇ ਨਾਲ ਹੱਲ ਕਰਦੇ ਆ ਕਿ ਉਹ ਜਿਹੜੀ ਰਾਣਾ ਸੂਰਤ ਸਿੰਘ ਦੀ ਪਤਨੀ ਆ ਉਹ ਵਿਧਵਾ ਹੋ ਚੁੱਕੀ ਆ, ਅਤੇ ਉਹ ਆਪਣੇ ਜਾਣੀ ਆਪਣੇ ਦੁੱਖ ਨੂੰ ਅਧਿਆਤਮ ਦੁਆਰਾ ਦੂਰ ਕਰਦੀ ਜਾਂ ਇੱਕ ਉੱਚਤਾ, ਕਿ ਉਹ ਉਹ ਕਹਿੰਦੇ ਕਿ ਰਾਣਾ ਸੂਰਤ ਜਿਵੇਂ ਜਿਵੇਂ ਇੱਕ ਸਾਡਾ ਖੁੱਸਿਆ ਰਾਜ ਸੀ ਅਤੇ ਪੰਜਾਬ ਇਸ ਲਈ ਇੱਕ ਵਿਡੋ ਵਾਂਗ ਅਸੀਂ ਹੋ ਗਏ, ਸਾਡੀ ਜਨਤਾ ਇੱਦਾਂ ਹੋ ਗਈ। ਉਹ ਉਸ ਉਸ ਪੀੜ ਨੂੰ ਇਸ ਤਰ੍ਹਾਂ ਲੈਂਦੇ। ਸੋ ਇਹ ਪੀੜ ਮੈਂ ਸਮਝਦਾ ਕਿ ਇੱਕ ਇੱਦਾਂ ਦੀ ਉਹ ਕਰਕ ਕਲੇਜੇ ਮਾਹੇ ਵਾਲੀ ਗੱਲ ਹੈ। ਅਤੇ ਮੈਂ ਆਪਣੇ ਤੌਰ 'ਤੇ ਇੱਦਾਂ ਸੋਚਦਾ ਹੁੰਦਾ ਵੀ ਜਿਹੜਾ ਮੈਂ ਸੋਚਦਾ ਕਿ ਕਿੱਦਾਂ ਕੀ ਹੋਵੇ, ਮੈਂ ਜਾਣੀ ਕੋਈ ਨਾ ਤਾਂ ਮੈਂ ਸਿਧਾਂਤ ਮੇਰੇ ਕੋਲ ਕੋਈ ਆ, ਨਾ ਮੈਂ ਕੋਈ ਇੱਦਾਂ ਮੈਥੋਡ, ਪਰ ਮੇਰੇ ਮਨ 'ਚ ਹੁੰਦਾ ਕਿ ਜਿੱਥੇ ਤੱਕ ਸਿੱਖ ਧਰਮ ਦਾ ਸਵਾਲ ਹੈ, ਮੈਂ ਮੈंने ਇੱਕ ਕਵਿਤਾ ਲਿਖੀ ਸੀ ਨਾਨਕ ਦੀ ਪਾਤਸ਼ਾਹੀ। ਮੇਰੇ ਮਨ 'ਚ ਹੈ ਕਿ ਨਾਨਕ ਦੀ ਪਾਤਸ਼ਾਹੀ ਇੰਨੀ ਛੋਟੀ ਨਹੀਂ ਹੋ ਸਕਦੀ ਕਿ ਅਸੀਂ ਅਸੀਂ ਦੁਨੀਆ ਦੀ ਏਕਤਾ ਅਤੇ ਅਖੰਡਤਾ ਲਈ ਲੜ ਸਕਦੇ ਹਾਂ, ਕਿ ਸਾਨੂੰ ਭਾਰਤ ਦੀ ਏਕਤਾ ਅਖੰਡਤਾ ਦੀ ਲੜਨ ਦੀ ਲੋੜ ਨਹੀਂ। ਅਸੀਂ ਕਿ ਅਸੀਂ ਕਿ ਨਾਨਕ ਜਦੋਂ ਤੁਰੇ ਆ ਸੁਲਤਾਨਪੁਰ ਤੋਂ, ਤਾਂ ਉਹ ਕਿੱਥੇ ਕਿੱਥੇ ਗਏ, ਉਹਨਾਂ ਦੇ ਕਿੱਡੇ ਕਿੱਡੇ ਕੰਸਰਨ ਸੀ। ਤਾਂ ਮੈਂ ਕਿਹਾ ਸੀ ਕਿ ਵੀ ਮੈਂ ਮੈਂ ਤਾਂ ਇੱਕ ਕਿਆ ਕਮਾਲ ਦਾ ਲਫ਼ਜ਼ ਜਾਣੀ ਉਹ ਸਿੱਖ ਫਲਸਫੇ ਨਿਕਲਦਾ ਜਿਹਨੂੰ ਕਹਿੰਦੇ ਵੀ ਸਬਜ਼ ਮੰਦਰ। ਸਿੱਖਾਂ ਨੇ ਰੁੱਖ ਨੂੰ ਸਬਜ਼ ਮੰਦਰ ਕਿਹਾ। ਜਾਣੀ ਇਹ ਤੋਂ ਵੱਧ ਕੋਈ ਸੈਕੂਲਰ ਗੱਲ ਵੀ ਨਹੀਂ ਹੋ ਸਕਦੀ, ਇਹ ਤੋਂ ਵੱਧ ਕੋਈ ਪ੍ਰਕਿਰਤੀ ਨਾਲ ਪ੍ਰੇਮ ਦੀ ਗੱਲ ਨਹੀਂ, ਜਾਂ ਇਹ ਤੋਂ ਵੱਧ ਕੋਈ ਯੂਨੀਵਰਸ ਨਾਲ ਪ੍ਰੇਮ ਦੀ ਗੱਲ ਨਹੀਂ ਹੋ ਸਕਦੀ। ਸੋ ਮੇਰੇ ਮਨ 'ਚ ਇੱਦਾਂ ਕਿ ਮੈਂ ਸਬਜ਼ ਮੰਦਰਾਂ ਨਾਲ ਮੈਂ ਸਾਰੀ ਧਰਤੀ ਭਰਨੀ ਚਾਹੁੰਦਾ, ਜਿੱਥੋਂ ਤੀਕਰ ਬਾਬੇ ਨਾਨਕ ਦਾ ਥਾਲ ਆਰਤੀ ਜਗਦਾ ਹੈ, ਜਿੱਥੋਂ ਤੀਕਰ ਪੌਣਾਂ ਦੇ ਵਿੱਚ ਅਨਹਦ ਵਾਜਾ ਵੱਜਦਾ ਹੈ, ਜਿੱਥੋਂ ਤੀਕਰ ਨਾਨਕੀ ਮਾਂ ਦੇ ਚੰਦ, ਮਤਲਬ ਤੇਗ ਬਹਾਦਰ ਦੀ ਮਤਲਬ ਨਾਨਕੀ ਸੀਗਾ, ਕਿ ਜਿੱਥੋਂ ਤੀਕਰ ਨਾਨਕੀ ਮਾਂ ਦੇ ਚੰਦ ਨੇ ਇਸ ਸ੍ਰਿਸ਼ਟੀ ਨੂੰ ਢਕਿਆ ਹੈ, ਉੱਥੋਂ ਤੀਕਰ ਪਾਤਸ਼ਾਹੀ ਦੀ ਸੀਮਾ ਕਰਨੀ ਚਾਹੁੰਦਾ। ਸਬਜ਼ ਮੰਦਰਾਂ ਨਾਲ ਮੈਂ ਸਾਰੀ ਧਰਤੀ ਭਰਨੀ ਚਾਹੁੰਦਾ। ਮੈਂ ਕਹਿੰਦਾ ਕਿ ਜਿਹੜਾ ਸਿੱਖਾਂ ਦੇ ਬੋਲ ਵਾਲੇ ਦਾ ਮੇਰੇ ਲਈ ਮਤਲਬ ਇਹੋ ਆ, ਮੇਰੇ ਯਾਨੀ ਮੇਰੇ ਆਪਣੇ ਪੋਇਟਿਕ ਮਨ ਲਈ, ਕਿ ਜਿਹੜਾ ਸਾਡਾ ਸਾਡਾ ਸੰਦੇਸ਼ ਹੈ, ਸਾਡਾ ਜੋ ਨਾਨਕ ਦਾ ਸੰਦੇਸ਼ ਆ, ਜਿਹੜੀ ਉਹਦੀ ਗ੍ਰੇਟਨੈਸ ਆ, ਉਸ ਮਹਾਨਤਾ ਦੇ ਨਾਲ ਅਸੀਂ ਅਸੀਂ ਪੂਰੀ ਦੁਨੀਆ ਨੂੰ ਜਵਾਬਦੇਹ ਹਾਂ। ਅਸੀਂ ਸਿਰਫ ਇੱਕ ਤੋਂ ਜਿੱਥੋਂ ਤੱਕ ਪੋਲੀਟੀਕਲ ਗੱਲ, ਮੈਂ ਕਹਿੰਦਾ ਵੀ ਸਾਨੂੰ ਫੈਡਰਲ ਸਟਰਕਚਰ ਲਈ ਬੜੀ ਜਾਣੀ ਪੰਜਾਬ ਨੂੰ ਉਹਦੇ ਲਈ ਲੜਨਾ ਚਾਹੀਦਾ ਔਰ ਉਹਨੂੰ ਲੀਡ ਕਰਨਾ ਚਾਹੀਦਾ ਪੰਜਾਬ ਨੂੰ, ਸਾਰੇ ਭਾਰਤ ਨੂੰ। ਯਾਨੀ ਮੈਂ ਆਪਣੇ ਤੌਰ 'ਤੇ ਇਹ ਗੱਲਾਂ ਸੋਚਦਾ ਕਿ ਇਹੋ ਇਹ ਸ਼ਾਇਦ ਇਹ ਤੋਂ ਕੋਈ ਜੇ ਅਸੀਂ ਲੀਡਰ ਹੋਵਾਂਗੇ ਉਹ ਸਾਡੀ ਸਾਡਾ ਬੋਲਬਾਲਾ ਫਿਰ ਵੀ ਹੋਊਗਾ। ਜੇ ਅਸੀਂ ਇੱਕ ਮਹਾਨ ਕੌਜ਼ ਲਈ, ਯਾਨੀ ਚਲੋ ਕਿਸਾਨ ਮੂਵਮੈਂਟ ਦੇਖੀ ਆ ਕਿ ਉਸ ਉਸ ਕਿਸਾਨ ਕਿਸਾਨ ਮੂਵਮੈਂਟ ਨੇ ਸਿੱਖੀ ਦਾ, ਬਾਬੇ ਨਾਨਕ ਦਾ, ਸਭ ਕੁਝ ਦਾ ਸਾਰਾ, ਯਾਨੀ ਨੋਮ ਚੋਮਸਕੀ ਵਰਗਾ ਬੰਦਾ ਅਮਰੀਕਾ 'ਚ ਬੈਠਾ ਕਹਿ ਰਿਹਾ ਕਿ ਇਹ ਅੰਧੇਰੇ 'ਚ ਜਗਦੀ ਇੱਕੋ ਇੱਕ ਲਾਟ ਹੈ। ਸੋ ਇਹ ਮਤਲਬ ਦੋ ਲੈਵਲ 'ਤੇ ਮੈਂ ਇਸ ਇਸ ਸਾਰੀ ਗੱਲ ਨੂੰ ਆਪਣੇ ਤੌਰ 'ਤੇ ਸੋਚਦਾ। ਸੋ ਇਹਨਾਂ ਸ਼ਬਦਾਂ ਨਾਲ ਮੈਂ ਰਾਹੀ ਜੀ ਦਾ ਬਹੁਤ ਧੰਨਵਾਦ ਧੰਨਵਾਦੀ ਹਾਂ ਕਿ ਮੈਨੂੰ ਇੱਥੇ ਯਾਦ ਕੀਤਾ ਦਾਨਿਸ਼ਵਰਾਂ ਦੇ ਵਿੱਚ, ਅਤੇ ਮੈਂ ਜਾਣੀ ਆਇਆ ਤਾਂ ਸੇਖੋਂ ਸਾਹਿਬ ਨਾਲ ਪਿਆਰ ਦੇ ਨਾਤੇ ਹੀ ਇੱਥੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਇਹਨਾਂ ਸ਼ਬਦਾਂ ਨਾਲ ਆਪ ਸਭ ਨੂੰ ਫਿਰ ਪਿਆਰ ਭਰੀ ਸਤਿ ਸ਼੍ਰੀ ਅਕਾਲ।